ਮਿਲੇਨੀਅਮ ਵਰਲਡ ਸਕੂਲ ਰਾਜਲਾ ਰੋਡ ਸਮਾਣਾ ਵਿਖੇ ਚੇਅਰਮੈਨ ਡਾਕਟਰ ਕੇ ਕੇ ਜੌਹਰੀ ਦੀ ਅਗਵਾਈ ਹੇਠ ਸਾਲਾਨਾ ਸਮਾਗਮ ਉਡਾਨ ਕਰਵਾਇਆ ਗਿਆ। ਸਮਾਗਮ ਵਿੱਚ ਜੌੜਾਮਾਜਰਾ ਨੇ ਸ਼ਿਰਕਤ ਕੀਤੀ ਹੈ। ਸ਼ਮਾ ਰੌਸ਼ਨ ਤੋਂ ਬਾਅਦ ਸਮਾਗਮ ਦੀ ਸ਼ੁਰੂਆਤ ਬੱਚਿਆਂ ਵੱਲੋਂ ਰਾਸ਼ਟਰੀ ਗਾਇਨ ਗਾ ਕੇ ਕੀਤੀ ਗਈ ਹੈ। ਉਡਾਨ ਸਮਾਗਮ ਵਿੱਚ ਵੱਖ-ਵੱਖ ਕਲਾਸਾਂ ਦੇ ਵਿਦਿਆਰਥੀਆਂ ਵੱਲੋਂ ਰੰਗਾਰੰਗ ਯਾਦਗਾਰੀ ਪ੍ਰੋਗਰਾਮ ਪੇਸ਼ ਕਰਕੇ ਆਏ ਹੋਏ ਮੌਜੂਦ ਮਹਿਮਾਨਾਂ, ਮਾਪਿਆਂ ਅਤੇ ਅਧਿਆਪਕਾਂ ਦਾ ਮਨ ਮੋਹ ਲਿਆ। ਇਸ ਸਾਲਾਨਾ ਪ੍ਰੋਗਰਾਮ ਵਿੱਚ ਗਵਰਨਰ ਰੋਟਰੀ ਕਲੱਬ ਜ਼ਿਲ੍ਹਾ ਪਟਿਆਲਾ ਅਮਿਤ ਸੀਏ ਉਚੇਚੇ ਤੌਰ ਤੇ ਪਹੁੰਚੇ ਨੇ। ਇਸ ਮੌਕੇ ਡਾਕਟਰ ਕੇ ਕੇ ਜੌਹਰੀ ਨੇ ਪ੍ਰੋਗਰਾਮ ਨੂੰ ਸਫਲ ਬਣਾਉਣ ਲਈ ਸਕੂਲ ਸਟਾਫ ਅਤੇ ਵਿਦਿਆਰਥੀਆਂ ਦਾ ਧੰਨਵਾਦ ਕੀਤਾ। ਇਸ ਦੇ ਨਾਲ ਹੀ ਸਟੇਜ ਤੋਂ ਸਕੂਲ ਪ੍ਰਿੰਸੀਪਲ ਸ਼ਾਲਿਨੀ ਕਾਜਲਾ ਵੱਲੋਂ ਆਏ ਹੋਏ ਮੌਜੂਦ ਮਹਿਮਾਨਾਂ ਦਾ ਧੰਨਵਾਦ ਵੀ ਕੀਤਾ ਗਿਆ ਹੈ। ਸਮਾਣਾ ਤੋਂ NW NEWS CHANNEL ਦੇ ਲਈ ਮਹੇਸ਼ ਸ਼ੇਰਾ, ਸਮਾਣਾ।
में इंटरेस्ट है, जिस बच्चे को स्विमिंग में इंटरेस्ट है, तो हर तरह की सुविधा हमारे पास है। तो बच्चों का टैलेंट डेवलप करना और ये हमारा जो इवन नेशनल एजुकेशन पॉलिसी ये कहती है कि बच्चों की जो होलिस्टिक डेवलपमेंट होनी चाहिए, ओवरऑल डेवलपमेंट, ना कि सिर्फ पढ़ाई की डेवलपमेंट। तो इन फंक्शन करने का मतलब यही है कि बच्चे अपनी जो प्रतिभा है उनमें, उसको वो दिखा सकें।
ਤੁਸੀਂ ਨਾਲ।